ਤਾਂ ਮਿੱਤਰੋ, ਜੇਕਰ ਤੁਹਾਨੂੰ ਵੀ ਰੱਬ ਨੇ ਪੁੱਤ ਦੀ ਦਾਤ ਨਹੀਂ ਬਖਸ਼ੀ ਤਾਂ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਜੀ। ਤਾਂ ਮਿੱਤਰੋ, ਇੱਕ ਦੰਪਤੀ ਜੋੜਾ ਸੀ, ਉਸ ਦੀ ਅਕਸਰ ਹੀ ਰੱਬ ਨੂੰ ਇਹੀ ਸ਼ਿਕਾਇਤ ਰਹਿੰਦੀ ਸੀ ਵੀ ਰੱਬਾ, ਸਾਡੇ ਕੋਲੇ ਚਾਰ ਧੀਆਂ ਨੇ, ਸਾਨੂੰ ਪੁੱਤ ਦੀ ਦਾਤ ਬਖਸ਼ ਦੇ, ਸਾਨੂੰ ਪੁੱਤ ਦੀ ਦਾਤ ਬਖਸ਼ ਦੇ। ਉਹ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਸੀ, ਹਰ ਰੋਜ਼ ਉਹ ਬਾਣੀ ਪੜ੍ਹਦੇ ਸੀ, ਸਵੇਰ ਵੀ ਜਾਂਦੇ ਸੀ, ਸ਼ਾਮ ਨੂੰ ਵੀ ਜਾਂਦੇ ਸੀ ਤੇ ਉਹਨਾਂ ਦੀ ਇੱਕੋ ਇੱਕ ਹੀ ਅਰਦਾਸ ਸੀ ਵੀ ਸਾਡੇ ਘਰ ਚਾਰ ਧੀਆਂ ਨੇ ਤੇ ਸਾਨੂੰ ਰੱਬਾ ਪੁੱਤ ਦੀ ਦਾਤ ਬਖਸ਼ ਦੇ। ਤਾਂ ਜਦੋਂ ਉਹਨਾਂ ਦਾ ਗੁਰਦੁਆਰੇ ਤੋਂ ਵਿਸ਼ਵਾਸ ਉੱਠ ਗਿਆ ਤਾਂ ਹੌਲੀ ਹੌਲੀ ਉਹ ਪਖੰਡਾਂ ਦੇ ਧੱਕੇ ਚੜ੍ਹ ਗਏ। ਅਕਸਰ ਉਹ ਪਖੰਡ ਕਿਸੇ ਪਖੰਡੀ ਕੋਲੇ ਜਾਣ, ਉਹਨੂੰ ਦਸ ਹਜ਼ਾਰ ਦੇ ਦੇਣ, ਕਿਸੇ ਨੂੰ ਪੰਜ ਹਜ਼ਾਰ ਦੇ ਦੇਣ। ਤਾਂ ਇੱਕ ਪਖੰਡੀ ਕੋਲੇ ਗਏ ਤਾਂ ਉਹਨੇ ਕੀ ਕੀਤਾ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੀ ਭੇਟਾ ਲੱਗੇਗੀ ਤੇ ਇੱਦਾਂ ਇੱਦਾਂ ਕਰਕੇ ਤੁਹਾਨੂੰ ਕਿਸੇ ਦੀ ਬਲੀ ਦੇਣੀ ਪਊਗੀ, ਕਿਸੇ ਇਨਸਾਨ ਦੀ ਬਲੀ ਦੇਣੀ ਪਊਗੀ। ਜਦੋਂ ਪਖੰਡੀ ਨੇ ਇਹ ਗੱਲ ਕਹੀ ਤਾਂ ਰੱਬ ਉੱਤੇ ਵੇਂਹਦਾ ਸੀ। ਹੁਣ ਰੱਬ ਨੂੰ ਐਂ ਲੱਗਿਆ ਵੀ ਰੱਬਾ, ਵੀ ਜੇਕਰ ਮੇਰਾ ਭਗਤ ਅੱਜ ਕਿਸੇ ਦੀ ਬਲੀ ਦਿੰਦਾ ਤਾਂ ਉਹ ਪਾਪ ਕਰਦਾ। ਤਾਂ ਜਦੋਂ ਉਹ ਇਹ ਕੰਮ ਕਰਨ ਲੱਗਦੇ ਤਾਂ ਰੱਬ ਉੱਥੇ ਆਣ ਕੇ ਪ੍ਰਗਟ ਹੁੰਦਾ ਤੇ ਰੱਬ ਉਹਨਾਂ ਨੂੰ ਆਵਾਜ਼ ਮਾਰਦਾ ਤੇ ਉਹ ਦੰਪਤੀ ਦੇਖ ਕੇ ਹੈਰਾਨ ਰਹਿ ਜਾਂਦੇ ਆ ਤੇ ਉਹ ਰੱਬ ਦੇ ਪੈਰੀਂ ਡਿੱਗ ਪੈਂਦੇ ਆ। ਉਹ ਕਹਿੰਦੇ, ਰੱਬਾ, ਸਾਡੇ ਤੋਂ ਦੱਸ ਵੀ ਭੁੱਲ ਕੀ ਹੋਈ ਆ, ਸਾਡੇ ਕੋਲੇ ਚਾਰ ਧੀਆਂ ਨੇ, ਸਾਡੇ ਕੋਲੇ ਪੈਸਾ ਵੀ ਹੈ, ਐਸ਼ੋ ਆਰਾਮ ਵੀ ਹੈ, ਪਰ ਤੂੰ ਸਾਨੂੰ ਪੁੱਤ ਦੀ ਦਾਤ ਕਿਉਂ ਨਹੀਂ ਬਖਸ਼ਦਾ? ਸਾਨੂੰ ਪਤਾ ਵੀ ਪੁੱਤ ਬਿਨਾਂ ਸਾਡੀ ਗਾਂਹ ਪੀੜ੍ਹੀ ਨਹੀਂ ਵਧਣੀ, ਇੰਨੀ ਜਾਇਦਾਦ ਅਸੀਂ ਕਿੱਥੇ ਲੈ ਕੇ ਜਾਣੀ ਹੈ, ਤੇ ਸਾਨੂੰ ਤੂੰ ਪੁੱਤ ਦੀ ਦਾਤ ਬਖਸ਼। ਤੇ ਰੱਬ ਕਹਿੰਦਾ ਵੀ ਭਗਤਾ, ਮੈਨੂੰ ਪਤਾ ਵੀ ਤੂੰ ਮੇਰਾ ਭਗਤ ਆ, ਮੇਰੀ ਤੂੰ ਹਰ ਰੋਜ਼ ਪੂਜਾ ਕਰਦਾ, ਹਰ ਰੋਜ਼ ਤੂੰ ਰਹਿਰਾਸ ਨਿਤਨੇਮ ਕਰਦਾ, ਗੁਰਦੁਆਰੇ ਜਾਂਦਾ, ਮੈਨੂੰ ਪਤਾ। ਮੇਰਾ ਵੀ ਫਰਜ਼ ਬਣਦਾ ਵੀ ਜੋ ਤੇਰੀ ਇੱਛਾ ਮੈਂ ਪੂਰੀ ਕਰਾਂ, ਪਰ ਜਿਹੜੇ ਤੇਰੇ ਕਰਮ ਆ ਨਾ, ਕਰਮਾਂ ਦੇ ਵਿੱਚ ਤੇਰੇ ਪੁੱਤ ਦਾ ਸੁੱਖ ਹੈ ਨਹੀਂ। ਤਾਂ ਉਹ ਦੰਪਤੀ ਕਹਿੰਦੇ ਵੀ ਦੱਸੋ ਕਿਉਂ? ਤੇ ਜੋ ਪਤੀ ਪਤਨੀ ਹੱਥ ਜੋੜ ਕੇ ਖੜ੍ਹ ਜਾਂਦੇ ਵੀ ਦੱਸੋ ਰੱਬਾ ਕਿਉਂ ਹੈ ਨਹੀਂ, ਕੀ ਗੱਲ ਆ? ਤੇ ਰੱਬ ਜਦੋਂ ਉਹਨਾਂ ਦੇ ਦੋਵਾਂ ਦੇ ਸਿਰ ਤੇ ਹੱਥ ਰੱਖਦਾ ਨਾ ਤੇ ਉਹਨਾਂ ਨੂੰ ਦੱਸਦਾ ਵੀ ਜੇਕਰ ਤੁਹਾਡੇ ਘਰੇ ਪੁੱਤ ਜਨਮ ਲਊਗਾ ਤੇ ਪੁੱਤ ਤੁਹਾਡੇ ਨਾਲ ਕੀ ਕੀ ਕਰੂਗਾ ਉਹ ਤੁਸੀਂ ਪਹਿਲਾਂ ਦੇਖ ਲਓ, ਫਿਰ ਮੈਂ ਤੁਹਾਨੂੰ ਪੁੱਤ ਦੀ ਦਾਤ ਬਖਸ਼ ਦਿਆਂਗਾ। ਤਾਂ ਜਦੋਂ ਰੱਬ ਉਹਨਾਂ ਦੇ ਸਿਰ ਤੇ ਹੱਥ ਰੱਖਦਾ ਤਾਂ ਉਹਨਾਂ ਦੇ ਘਰੇ ਪੁੱਤ ਹੁੰਦਾ, ਖੁਸ਼ੀਆਂ ਮਨਾਉਂਦੇ ਆ। ਹੌਲੀ ਹੌਲੀ ਪੁੱਤ ਪੜ੍ਹਨ ਜਾ ਵੜਦਾ। ਪੜ੍ਹਨ ਤੋਂ ਬਾਅਦ ਪੁੱਤ ਜਦੋਂ ਦਸਵੀਂ ਬਾਰ੍ਹਵੀਂ ਕ੍ਰੋਸ ਕਰਦਾ ਤੇ ਇਹੋ ਜਿਹੀ ਗੰਦੀ ਸੰਗਤ ਦੇ ਵਿੱਚ ਫਸਦਾ, ਹੌਲੀ ਹੌਲੀ ਉਹ ਨਸ਼ਿਆਂ ਦੇ ਵਿੱਚ ਜਾ ਵੜਦਾ। ਨਸ਼ਿਆਂ ਤੋਂ ਬਾਅਦ ਹੌਲੀ ਹੌਲੀ ਉਹ ਜਿੰਨੀ ਵੀ ਜਾਇਦਾਦ ਹੁੰਦੀ ਉਸ ਨੂੰ ਵੇਚਣਾ ਸਟਾਰਟ ਕਰ ਦਿੰਦਾ। ਜਿਹੜੀਆਂ ਉਹਦੀਆਂ ਚਾਰ ਭੈਣਾਂ ਹੁੰਦੀਆਂ ਉਹਨਾਂ ਨੂੰ ਕੁੱਟਮਾਰ ਕਰਦਾ, ਆਪਦੇ ਮਾਂ ਪਿਓ ਨਾਲ ਵੀ ਉਹ ਕੁੱਟਮਾਰ ਕਰਦਾ। ਇੱਕ ਦਿਨ ਉਹ ਪੈਸੇ ਪਿੱਛੇ ਆਪਦੇ ਮਾਂ ਪਿਓ ਨੂੰ ਵੀ ਮਾਰਨ ਤੱਕ ਜਾਂਦਾ। ਆਹ ਕੁਛ ਜਦੋਂ ਰੱਬ ਉਸ ਨੂੰ ਦਿਖਾਉਂਦਾ ਤਾਂ ਉਹ ਭੱਜ ਕੇ ਉੱਠ ਖੜਦਾ। ਉਹ ਕਹਿੰਦਾ, ਰੱਬਾ, ਇਹੋ ਜਿਹਾ ਪੁੱਤ ਤਾਂ ਨਹੀਂ ਮੈਨੂੰ ਚਾਹੀਦਾ। ਤੇ ਰੱਬ ਕਹਿੰਦਾ ਵੀ ਭਗਤਾ, ਇਹ ਤੇਰੇ ਕਰਮਾਂ 'ਚ ਸੀਗਾ, ਮੈਂ ਤਾਂ ਤੇਰੇ ਕਰਮਾਂ 'ਚੋਂ ਆਹ ਦੁੱਖ ਕਲੇਸ਼ ਖਤਮ ਕੀਤਾ। ਤੇਰੀਆਂ ਚਾਰ ਧੀਆਂ ਨੇ, ਉਹ ਤੇਰੇ ਪੁੱਤਾਂ ਵਰਗੀਆਂ ਨੇ। ਹੁਣ ਤੇਰੀਆਂ ਜਿਹੜੀਆਂ ਚਾਰ ਧੀਆਂ ਨੇ, ਤੈਨੂੰ ਉਹੀ ਸੰਭਾਲਣਗੀਆਂ। ਜਿਹੜੇ ਉਹਨਾਂ ਦੇ ਪਤੀ ਹੋਣਗੇ, ਉਹ ਤੇਰੇ ਚਾਰ ਪੁੱਤ ਹੋਣਗੇ। ਮੈਂ ਤੈਨੂੰ ਚਾਰ ਧੀਆਂ ਦੇ ਨਾਲ ਨਾਲ ਚਾਰ ਪੁੱਤ ਬਖਸ਼ ਚੁੱਕਿਆ ਸੀ, ਪਰ ਤੇਰੇ ਮਨ 'ਚ ਜਿੱਦ ਸੀ ਵੀ ਰੱਬਾ ਮੈਨੂੰ ਤਾਂ ਆਪਦਾ ਹੀ ਪੁੱਤ ਚਾਹੀਦਾ। ਇਹ ਤੇਰੇ ਚਾਰ ਪੁੱਤ ਬਣਨਗੇ ਤੇ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੰਭਾਲਣਗੇ। ਜੇਕਰ ਤੈਨੂੰ ਇਹੋ ਜਿਹਾ ਪੁੱਤ ਚਾਹੀਦਾ ਤੇ ਮੈਂ ਤੈਨੂੰ ਬਖਸ਼ ਦਿੰਦਾ। ਤੇ ਇਸ ਕਰਕੇ ਮਿੱਤਰੋ, ਕਿਤੇ ਨਾ ਕਿਤੇ ਰੱਬ ਨੂੰ ਤੁਸੀਂ ਸ਼ਿਕਾਇਤ ਨਾ ਕਰਿਆ ਕਰੋ। ਜਿੰਨਾ ਕੁਝ ਹੁੰਦਾ ਤੁਸੀਂ ਉਹਦੇ ਵਿੱਚ ਸੈਟੀਸਫਾਈ, ਸੰਤੁਸ਼ਟੀ ਰੱਖਿਆ ਕਰੋ। ਜੇਕਰ ਤੁਹਾਡੇ ਘਰ ਧੀਆਂ ਨੇ ਤੇ ਪੁੱਤ ਨੇ ਜਨਮ ਨਹੀਂ ਲਿਆ, ਤਾਂ ਇਸ ਦੇ ਪਿੱਛੇ ਵੀ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ, ਕੋਈ ਨਾ ਕੋਈ ਡੂੰਘਾਈ ਜ਼ਰੂਰ ਹੁੰਦੀ ਹੈ। ਕਿਉਂਕਿ ਅੱਜ ਕੱਲ੍ਹ ਮੈਂ ਦੇਖਦਾ ਵੀ ਹਰ ਇੱਕ ਚੌਥੇ ਘਰ ਦੇ ਵਿੱਚ ਆਪਦੇ ਪੁੱਤ ਤੋਂ ਮਾਂ ਪਿਓ ਦੁਖੀ ਆ। ਹਰ ਇੱਕ ਪੰਜਵਾਂ ਘਰ ਉਸ ਦਾ ਪੁੱਤ ਜਾਂ ਤਾਂ ਚਿੱਟੇ ਤੇ ਆ ਜਾਂ ਨਸ਼ੇ ਤੇ ਆ। ਹਰ ਇੱਕ ਛੇਵਾਂ ਘਰ ਆਪਦੇ ਮਾਂ ਪਿਓ ਨੂੰ ਘਰੋਂ ਕੱਢ ਦਿੰਦਾ। ਇਹੋ ਜਿਹੇ ਹਾਲਾਤ ਹੋਏ ਪਏ ਅੱਜ ਕੱਲ੍ਹ ਪੁੱਤਾਂ ਦੇ। ਇਸ ਕਰਕੇ ਮਿੱਤਰੋ, ਧੀਆਂ ਕਿਤੇ ਨਾ ਕਿਤੇ ਬਾਂਹ ਫੜਦੀਆਂ ਨੇ ਤੇ ਧੀਆਂ ਨਾਲ ਧੀਆਂ ਜਿੰਨਾ ਕੋਈ ਵੀ ਮਾਂ ਪਿਓ ਦਾ ਨਹੀਂ ਕਰ ਸਕਦਾ। ਜਦੋਂ ਵਿਆਹੀਆਂ ਜਾਂਦੀਆਂ ਨੇ ਨਾ, ਮੈਨੂੰ ਲੱਗਦਾ ਵੀ ਮਾਂ ਪਿਓ ਨੂੰ ਵੀ ਉਹੀ ਸੰਭਾਲਦੀਆਂ ਨੇ। ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਨੇ। ਕਈ ਘਰਾਂ ਦੇ ਪੁੱਤ ਇਹੋ ਜਿਹੇ ਹੁੰਦੇ ਜਿਹੜੇ ਆਪਦੇ ਮਾਂ ਪਿਓ ਤੋਂ ਜਾਨ ਵੀ ਵਾਰਦੇ ਨੇ, ਪਰ ਮੈਂ ਹਰ ਇੱਕ ਚੌਥੇ ਜਾਂ ਪੰਜਵੇਂ ਘਰ ਦੀ ਕਹਾਣੀ ਦੱਸੀ ਆ। ਤਿੰਨ ਘਰ ਤਾਂ ਬਿਲਕੁਲ ਸਹੀ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਣੇ ਪੰਜਾਬ ਦੇ ਵਿੱਚ ਨਸ਼ਾ ਆ ਰਿਹਾ, ਮੈਨੂੰ ਲੱਗਦਾ ਵੀ ਕਿਸੇ ਨੇ ਕਹਿਣਾ ਨਹੀਂ ਵੀ ਅਸੀਂ ਪੁੱਤ ਜੰਮੀਏ, ਹਨਾ? ਇਹੋ ਜਿਹੇ ਹਾਲਾਤ ਨੇ। ਇਸ ਕਰਕੇ ਮਿੱਤਰੋ, ਧੀਆਂ ਵਾਸਤੇ ਇਹ ਵੀਡੀਓ ਸ਼ੇਅਰ ਕਰ ਦਿਓ। ਜੇਕਰ ਤੁਹਾਡੇ ਘਰ ਰੱਬ ਨੇ ਧੀਆਂ ਬਖਸ਼ੀਆਂ ਨੇ ਨਾ, ਤੇ ਤੁਹਾਨੂੰ ਧੀਆਂ ਦੇ ਨਾਲ ਨਾਲ ਪੁੱਤ ਵੀ ਬਖਸ਼ੇ ਨੇ, ਕਿਉਂਕਿ ਜਿਹੜੇ ਜਵਾਈ ਭਾਈ ਹੁੰਦੇ ਨਾ, ਉਹ ਪੁੱਤਾਂ ਨਾਲੋਂ ਮਿੱਤਰੋ ਵੱਧ ਕਰਦੇ ਨੇ। ਇਸ ਕਰਕੇ ਕਦਰ ਕਰਿਆ ਕਰੋ, ਜਿਹੜਾ ਵੀ ਰੱਬ ਨੇ ਦੇਤਾ ਬਸ ਉਹ ਰੱਬ ਦਾ ਹੀ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਰੱਬ ਰਾਖਾ, ਮਿਲਦੇ ਆ ਨੈਕਸਟ ਵੀਡੀਓ 'ਚ। Okay bye, love you.